ਵੀ ਜਿੱਥੇ ਮਰਜ਼ੀ ਵਗ ਜਾਓ, ਪਰ ਖੇਤ ਵਰਗੀ ਮੌਜ ਕਿਤੇ ਨਹੀਂ ਹੈਗੀ। ਦੇਖੋ ਆਲਾ ਦੁਆਲਾ, ਕਿਆ ਬਾਤ ਹੈ, ਨਜ਼ਾਰਾ ਆ ਰਿਹਾ ਵੀਰੇ। ਮੋਟਰ ਚੱਲਦੀ ਹੋਵੇ ਖੇਤ, ਖੇਤ ਵਰਗਾ ਨਜ਼ਾਰਾ ਕਿਤੇ ਨਹੀਂ ਬਾਈ, ਜਿਹੜੀ ਮਰਜ਼ੀ ਦੁਨੀਆ 'ਚ ਵਗ ਜਾ। ਮੋਟਰ ਚੱਲ ਰਹੀ ਆ, ਖੇਤ ਪਿਆਂਗੇ ਟੌਰ ਨਾਲ। ਨਜ਼ਾਰਾ ਆ ਰਿਹਾ ਬਾਈ ਜ਼ਿੰਦਗੀ ਦਾ। ਦੇਖੋ, ਲਓ ਜੀ, ਆਹ ਚੱਲ ਰਹੀ ਆ ਮੋਟਰ। ਆਹਾ, ਹਵਾ ਠੰਡੀ ਠਾਰ ਚੱਲ ਰਹੀ ਆ, ਏਸੀ ਕੀ ਰੀਸ ਕਰੂ। ਦੇਖੋ। ਦੇਖੋ ਆਲਾ ਦੁਆਲਾ, ਆਹਾ, ਵਾਹ ਓਏ ਰੱਬਾ। ਆਹਾ, ਕੀ ਹੋ ਗਿਆ ਤੇਰਾ ਓਏ?
ਨਾਲੀ ਲੈ ਕੇ ਜਾਣਾ ਭਾਈ, ਨਾਲੀ।
ਅੱਛਾ, ਨਾਲੀ ਟੁੱਟ ਗਈ।
ਹੋਰ।
ਹੌਲੀ ਚਲਾਇਆ ਕਰੋ ਪੰਪ, ਕਾਹਲੀ ਨਾ ਕਰਿਆ ਕਰੋ। ਉਧਰ ਸਪਰੇਅ ਕਰ ਰਹੇ ਨੇ ਜੀ, ਆਪਾਂ ਪਿਆ ਮੰਜੇ ਤੇ ਟੌਰ ਨਾਲ। ਦੇਖੋ ਜੀਰੀ, ਆਹ ਕਿਆ ਬਾਤ ਹੈ। ਦੇਖੋ ਕੁਦਰਤ ਦੇ ਰੰਗ, ਪਹਿਲਾਂ ਮੀਂਹ ਪਾ ਕੇ ਗਿਆ, ਧੁੱਪ 'ਚ। ਕਹਿੰਦਾ ਲੀੜੇ ਧੋਣ ਬਹਾਨੇ ਮੈਂ ਵੀ ਆਜੂੰ ਮੋਟਰ ਤੇ। ਕਿਆ ਬਾਤ ਹੈ ਯਾਰ, ਕਿਆ ਨਜ਼ਾਰਾ ਦੇਖੋ। ਬਾਈ, ਕਮੈਂਟ ਕਰਕੇ ਜਰੂਰ ਦੱਸਿਓ ਵੀ ਸਾਡੀ ਮੋਟਰ ਤੁਹਾਨੂੰ ਕਿਵੇਂ ਲੱਗੀ। ਉਹ ਆ ਜੀ ਸਾਡਾ ਚੁੱਲ੍ਹਾ, ਜਦੋਂ ਮੀਟ ਮੂਟ ਬਣਾਉਣਾ ਹੋਵੇ ਅਸੀਂ ਉੱਥੇ ਧਰਦੇ ਹਾਂ ਪਤੀਲਾ। ਦੇਖੋ, ਸਾਡੇ ਜ਼ਿੰਦਗੀ ਦੇ ਨਜ਼ਾਰੇ ਤਾਂ ਉਰੇ ਨੇ ਬਾਈ ਸਾਨੂੰ ਖੇਤਾਂ 'ਚ। ਏਸੀਆਂ ਵਰਗੀ ਮੌਜ, ਕਹਿੰਦਾ ਜਿਹੜੀ ਏਸੀ 'ਚ ਮੌਜ ਆ ਨਾ, ਉਹ ਖੇਤ 'ਚ ਵੱਧ ਹੈ ਏਸੀ ਨਾਲੋਂ। ਏਸੀ ਤਾਂ ਬਿਮਾਰੀਆਂ ਦਾ ਘਰ ਹੈ, ਆਹ ਕੁਦਰਤੀ ਹਵਾ ਹੈ। ਭਾਈ ਕੀ ਕਰਾਂਗੇ, ਕੋਈ ਪੇਡਾ ਲਾ ਕੇ ਰਾਜੀ ਨਹੀਂ, ਵੱਢੀ ਹਰੇਕ ਜਾਂਦਾ ਅੱਜ ਕੱਲ੍ਹ। ਦੱਸੋ ਕੀ ਕਰੀਏ? ਦੇਖੋ ਜੀ, ਜ਼ਿੰਦਗੀ ਨਜ਼ਾਰਿਆਂ 'ਚ ਆਪਣੀ ਤਾਂ। ਉਹ ਚੱਲ ਰਹੀ ਆ ਮੋਟਰ, ਡੇਗ ਰਹੀ ਆ ਪਾਣੀ। ਟਰਾਂਸਫਾਰਮਰ ਬਹੁਤ ਹੀ ਐਡੀ ਦੂਰ ਆ। ਦੇਖੋ ਵੀਰੇ, ਮੈਨੂੰ ਵਲੌਗ ਵੈਸੇ ਬਣਾਉਣਾ ਘੱਟ ਆਉਂਦਾ, ਹੌਲੀ ਹੌਲੀ ਸਿੱਖ ਜਾਂਗੇ, ਤੁਹਾਡਾ ਸਾਥ ਚਾਹੀਦਾ। ਚੱਕ ਦਾਂਗੇ ਫੱਟੇ ਆਪਾਂ। ਕਹਿੰਦੇ ਹਰੇਕ ਚੀਜ਼ ਇੱਕ ਢਿੱਡ 'ਚੋਂ ਨਹੀਂ ਸਿੱਖ ਕੇ ਆਉਂਦਾ ਅਗਲਾ, ਹੌਲੀ ਹੌਲੀ ਸਿੱਖਦਾ ਹੁੰਦਾ। ਆਹ ਖੜਿਆ ਜੀ ਸਾਗ, ਜਿਹਨੇ ਸਾਗ ਲੈ ਕੇ ਜਾਣਾ, ਸਾਗ ਵੀ ਲਿਜਾ ਸਕਦਾ। ਸਾਗ ਕਹਿੰਦੀ ਬੁੱਢੇ ਦਾ ਭਾਗ। ਇਹ ਮੈਂ ਤੋੜੂੰਗਾ ਅੱਜ, ਘਰੇ ਲਿਜਾਊਂਗਾ ਤੇ ਸਾਗ ਕਰਾ ਕੇ ਖਾਵਾਂਗੇ ਮਾਤਾ ਤੋਂ। ਜਿਉਂਦੀ ਰਹੇ ਮੇਰੀ ਮਾਤਾ।
ਯਾਰ ਸਾਗ ਆ ਰਹਿ ਗਿਆ ਥੋੜ੍ਹਾ ਜਿਹਾ, ਦਿਹਾੜੀ ਪੈ ਜੇ, ਜੇ ਕੋਈ ਆ ਜੇ। ਓਏ ਸਾਗ ਭਾਈ, ਸਾਗ 50 ਰੁਪਏ ਕਿਲੋ। ਆ ਜਾਓ, ਆ ਜਾਓ ਭਾਈ। ਕੋਈ ਗਾਹਕ ਹੀ ਨਹੀਂ ਦੀਂਹਦਾ, ਕੀ ਕਰਾਂਗੇ? ਸਾਗ ਭਾਈ, ਸਾਗ 50 ਰੁਪਏ ਕਿਲੋ।
ਹੁਣ ਕਿੱਧਰ ਭਾਗੇ ਓਏ?
ਆ ਆਉਂਦਾ ਗਾਹਕ। ਓ ਬਾਈ, ਸਤਿ ਸ੍ਰੀ ਅਕਾਲ।
ਯਾਰ ਬਾਈ, ਸਤਿ ਸ੍ਰੀ ਅਕਾਲ।
ਬਾਈ, ਆ ਸਾਗ ਯਾਰ 50 ਰੁਪਏ ਕਿਲੋ ਲੈ ਜਾ ਯਾਰ, ਮੈਂ ਗਰੀਬ ਬੰਦਾ ਗਾ, ਘਰੇ ਬੱਚਿਆਂ ਨੂੰ ਵੀ।
50 ਰੁਪਏ ਤਾਂ ਜ਼ਿਆਦੇ ਨੇ, ਠੀਕ ਆ, ਊਂ ਤੇਰੀ ਮਰਜ਼ੀ ਆ ਬਈ ਕਿਵੇਂ ਲਾਉਣਾ।
ਬਾਈ, 50 ਰੁਪਏ ਕਿਲੋ ਯਾਰ, 40 ਤਾਂ ਮੈਨੂੰ ਲੱਗਿਆ ਮੰਡੀ 'ਚ ਯਾਰ, ਐਂ ਕਿਉਂ ਕਰਦਾ?
ਚੱਲ।
45 ਯਾਰ। ਚੱਲ ਬਾਈ, ਤੇਰੀ ਮਰਜ਼ੀ ਆ, 45 'ਚ ਲੈ ਜਾ। ਵਾਹ ਬਾਈ, ਚੱਲ ਬਾਕੀ ਮੈਂ ਮੋੜਦਾ ਬਾਈ ਤੇਰੇ।
ਮੋੜ ਦੇ ਬਾਈ।
ਵਾਹ ਬਾਈ, ਬਾਈ ਲੈ ਜਾ ਜੀ, ਲੈ ਜਾ। ਵਾਹ ਬਾਈ, ਮੇਰੇ ਘਰੇ ਆਟਾ ਵਗ ਜੂਗਾ।
ਕੋਈ ਨਾ।
ਮੇਰੇ ਬੱਚੇ ਰੋਟੀ ਖਾਂਦੇ ਲੈ ਜਾ ਬਾਈ, ਲੈ ਜਾ, ਕੋਈ ਗੱਲ ਨਹੀਂ ਪਰਨੇ ਦਾ।
ਲੈ ਜਾ, ਪਰਨਾ ਜਾਈਂ।
ਬਾਕੀ ਪੈਸੇ ਤੜਕੇ ਲੈ ਜੀਂ ਬਾਈ।
ਕੋਈ ਨਾ ਬਾਈ, ਤੜਕੇ ਲੈ ਜੀਂ।
ਠੀਕ ਆ ਬਾਈ, ਧੰਨਵਾਦ ਬਾਈ। ਨਾਲੀ ਤੋੜਤੀ ਓਏ, ਕਰਤੀ ਕੁਰਬਾਨੀ। ਕੋਈ ਚੱਜ ਦਾ ਕੰਮ ਨਾ ਕਰੀਂ ਜ਼ਿੰਦਗੀ 'ਚ। ਪਾਗਲ ਨਾ, ਪੰਜਾਬ 'ਚੋਂ ਪਾਗਲ ਵਗ ਗਏ, ਫਿਰ ਤਾਂ ਕੱਟ ਗਈ ਰਨ।
ਇੱਕ ਹੋਰ ਕੋਈ ਗੈਂਡੀ ਉਹ ਦੇਖਦਾ।
ਆ ਨਜ਼ਾਰੇ ਨੇ ਖੇਤਾਂ 'ਚ ਬਾਈ।
ਫਿਰ ਤਾਂ ਆਹੀ ਆ ਸਰਿਆ ਇੱਥੇ ਤੋਂ ਤੱਕੇ।
ਭੈਣ ਦੀ। ਆ ਨਾਲੀਆਂ ਕਿੱਥੋਂ ਕੱਢੀ ਜਾਂਦੇ ਇੰਨੀਆਂ? ਕਦੇ ਉਹਤੇ ਚਾੜ੍ਹਦਾ ਨੇ, ਕਦੇ ਉਹਤੇ। ਲਾਲੀ, ਉਹਤੇ ਪੈ ਰਿਹਾ ਨੈੱਟ ਤੇ ਤੂੰ। ਆਪਾਂ ਕਿਹੜਾ ਕਿਤੇ ਮਾੜਾ ਕੰਮ ਕਰਦੇ ਆ।
ਕਰਤਾ ਤਜਰਬਾ।
ਲਾ ਦੇ, ਲਾ ਦੇ।
ਚਾਰਜ ਉਹੀ ਲੱਗਿਆ ਰਹੂਗਾ ਨਾ।
ਕੋਈ ਰਾਤ ਨੂੰ ਲੈ ਗਿਆ ਜਾ ਕੇ ਕੋਈ।
ਫੇਰ ਕੀ ਹੁੰਦਾ ਸੇਵਾ ਚ ਪਾ।
ਇਹਦਾ ਫਿਰ ਟਰੈਕਟਰ ਚੱਲੂ।
ਨਹੀਂ, ਨਹੀਂ, ਨਾ, ਨਾ, ਰਹਿਣ ਦੇ, ਰਹਿਣ ਦੇ, ਰਹਿਣ ਦੇ, ਨਾਲ ਹੀ ਚਾੜ੍ਹ ਦਾਂਗੇ ਆਪਾਂ ਲਿਆ ਕੇ। ਕੰਮ ਨਹੀਂ ਖਰਾਬ ਕਰਨਾ ਆਪਾਂ ਨੇ, ਵਿਚਾਲਲੀ ਨਾਲੀ ਆਊਗੀ, ਆਪਾਂ ਚਾੜ੍ਹ ਦਾਂਗੇ। ਆਹੀ ਲੈ, ਆਹ ਪੈਪ ਜਿਹਾ ਕੱਢ ਲੈ, ਪੈਪ ਜਿਹਾ ਫੜ ਲਿਆ ਮੈਂ।
ਹਾਂ, ਖੋਲਾ, ਖੋਲਾ। ਮੈਂ ਕਿਹਾ ਟਿਊਬਪਲਾਂਟ ਪੱਟ ਦਨੇ ਆ।
ਕਾਲੇ ਕਿੰਨਾ ਲਾਵਾਂ ਫਿਰ? ਨਾ ਲਾ, ਘਰੇ ਲਾ।
ਘਰੇ ਮੈਂ ਕਿੱਥੇ ਲੱਗ ਜਾਊਂ ਯਾਰ? ਕਾਹਦੇ ਘਰੇ ਲਾ?
ਤੂੰ ਪੈਂਦਾ, ਤੂੰ ਨਾ ਪੰਗਾ ਛੱਡ ਕੇ। ਘਰੇ ਮੇਰੇ ਲਾ ਦੀਂ। ਚੱਲ ਆ ਜਾ, ਮੇਰੇ ਲਾ ਜਾਈਏ।
ਘਰੇ।
ਨਾਲੇ ਆਹ ਢੋਲੀਆਂ ਨੇ। ਆਹ ਗਿਣ ਲਓ ਆਪਣੇ।
ਘਰੇ ਚੱਲੀਏ ਹੁਣ ਆਪਾਂ।
ਆ ਚੱਲੀਏ ਆਪਾਂ।
ਮੈਂ ਨਹੀਂ ਜੋੜ ਪਤਾ ਲੱਗ ਜਾਂਦਾ।
ਆਹ ਢੋਲੀਆਂ ਗਿਣ ਲਓ ਬਾਈ।
ਇਹ ਵੀ ਰਹਿੰਦਾ ਜੀ, ਮੇਰਾ ਅੰਦਰ ਹੀ ਆ, ਮੈਂ ਇਹਨੂੰ ਇਹੀ ਕਹਿਣਾ, ਮੈਂ ਡਿਸਕ ਦਾ ਕੋਲ ਹੋਵੇ, ਉਹਦੇ ਆਏ ਗਿਰ ਬੰਨੀ ਜਾ ਇੱਕ ਗੱਠ।
ਆਹ ਗਿਣ ਲਓ ਕਿੰਨੇ ਢੋਲੀਆਂ।
ਛੇਤੀ ਮੁੜ ਆਈਂ ਬਾਈ ਬਣ ਕੇ, ਬੇਨਤੀ ਹੈ ਚਰਨਾਂ 'ਚ।
ਆ ਦੇਖ ਲੈ ਤੂੰ ਐਂ
ਉਰੇ ਕੀ ਲਿਖਿਆ ਕਾਲੇ ਓਏ?
ਢੋਲੀਆਂ ਨੇ।
ਅੱਛਾ, ਜਿਹੜੀਆਂ ਕਰੀਆਂ ਨੇ। ਆ ਨਜ਼ਾਰਾ ਬਈ, ਐ ਕਿਸੇ ਲੈ ਜਿਹਨੇ ਕਦੇ ਖੇਤੀ ਨਹੀਂ ਕਰੀ, ਉਹਨੂੰ ਪਤਾ ਹੀ ਨਹੀਂ ਹੋਣਾ ਇਹ ਢੋਲੀਆਂ ਕਾਹਤੋਂ ਲਾਈਨਾਂ ਮਾਰੀਆਂ ਨੇ, ਕਾਹਤੋਂ ਗਿਣੀਆਂ ਨੇ। ਜਿਹਨੂੰ ਪਤਾ ਉਹ ਕਮੈਂਟ ਕਰਕੇ ਦੱਸਿਓ।
50 ਢੋਲੀਆਂ ਹੋ ਗਈਆਂ। ਠੀਕ ਹੈ। ਬਾਕੀ ਤੁਸੀਂ ਵੱਧ ਘੱਟ ਨੇ ਤੁਸੀਂ ਦੱਸ ਦਿਓ।
ਸਰਦਾਰ ਸਾਹਿਬ ਆ ਫਿਰਦੇ ਨੇ ਸਾਡੇ ਜੀ।
ਆ ਕਰਾਂ, ਆ ਦੇਖੀਂ। ਆ ਪੱਟੀ ਮਾੜਾ ਜਿਹਾ ਬਾਈ।
50 ਢੋਲੀਆਂ ਹੋ ਗਈਆਂ ਮੇਰੀ।